ਸਤਿ ਸ਼੍ਰੀ ਅਕਾਲ ਜੀ ਪੰਜਾਬੀਓ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਤਿੰਨ ਦਸੰਬਰ ਨੂੰ ਲੁਧਿਆਣੇ ਕਾਲੇ ਪਾਣੀ ਦਾ ਮੋਰਚਾ ਲੱਗਣ ਜਾ ਰਿਹਾ ਹੈ ਔਰ ਕਾਲੇ ਪਾਣੀ ਦਾ ਮੋਰਚਾ ਵੱਲੋਂ ਜੋ ਐਲਾਨ ਕੀਤਾ ਗਿਆ ਕਿ ਜੋ ਨੌਂ ਕਰੋੜ ਲੀਟਰ ਜ਼ਹਿਰ ਰੋਜ਼ਾਨਾ ਬੁੱਢੇ ਦਰਿਆ ਦੇ ਰਾਹੀਂ ਸਤਲੁਜ ਦੇ ਵਿੱਚ ਪਾਇਆ ਜਾ ਰਿਹਾ ਹੈ, ਅਸੀਂ ਉਹਨੂੰ ਬੰਨ੍ਹ ਮਾਰਾਂਗੇ। ਤੇ ਪੂਰੇ ਪੰਜਾਬ ਦੇ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਇਸ ਬੰਨ੍ਹ ਨੂੰ ਮਾਰਨ ਵਾਸਤੇ ਤੁਸੀਂ ਸਾਰੇ ਪਹੁੰਚੋ। ਤੇ ਤਿੰਨ ਦਸੰਬਰ ਨੂੰ ਬਾਰਾਂ ਵਜੇ ਵੇਰਕਾ ਮਿਲਕ ਪਲਾਂਟ ਲੁਧਿਆਣਾ ਦੇ ਮੂਹਰੇ ਅਸੀਂ ਇਕੱਠੇ ਹੋਣ ਜਾ ਰਹੇ ਹਾਂ ਤੇ ਉੱਥੋਂ ਇਕੱਠੇ ਹੋ ਕੇ ਉਸ ਜਗ੍ਹਾ ਵੱਲ ਕੂਚ ਕਰਾਂਗੇ ਜਿੱਥੇ ਅਸੀਂ ਬੰਨ੍ਹ ਮਾਰਨ ਜਾ ਰਹੇ ਹਾਂ। ਸੋ ਇਹਦੇ ਸੰਬੰਧੀ ਕੁਝ ਜ਼ਰੂਰੀ ਨਿਰਦੇਸ਼ ਨੇ ਜਿਹੜੇ ਆਮ ਲੋਕ ਇਸ ਮੋਰਚੇ ਦੇ ਵਿੱਚ ਹਿੱਸਾ ਲੈਣ ਲਈ ਆ ਰਹੇ ਆ, ਸੋ ਉਹਨਾਂ ਲਈ ਜ਼ਰੂਰੀ ਨਿਰਦੇਸ਼ ਇਹ ਨੇ ਕਿ ਵੀ ਇੱਕ ਤਾਂ ਤੁਸੀਂ ਆਪੋ ਆਪਣੇ ਸਾਧਨਾਂ ਤੇ ਆਉਣਾ ਹੈ, ਕਿਉਂਕਿ ਅਸੀਂ ਮੋਰਚੇ ਵੱਲੋਂ ਕੋਈ ਫੰਡ ਨਹੀਂ ਇਕੱਠਾ ਕੀਤਾ। ਹੁਣ ਤੱਕ ਜੋ ਵੀ ਖਰਚਾ ਹੋਇਆ ਪਿਛਲੇ ਪੰਜ ਮਹੀਨਿਆਂ ਤੋਂ, ਅਸੀਂ ਉਹ ਆਪਣੀਆਂ ਜੇਬਾਂ 'ਚੋਂ ਹੀ ਕਰਦੇ ਆ ਰਹੇ ਹਾਂ। ਸੋ ਕੋਈ ਫੰਡ ਨਹੀਂ ਇਕੱਠਾ ਕੀਤਾ। ਔਰ ਦੂਸਰੀ ਗੱਲ ਹੈ ਕਿ ਸਾਡੀ ਸਾਰਿਆਂ ਦੀ ਸਾਂਝੀ ਜ਼ਿੰਮੇਵਾਰੀ ਬਣਦੀ ਹੈ। ਇਹ ਨਾ ਕੋਈ ਹਿੰਦੂ, ਮੁਸਲਮ, ਸਿੱਖ, ਈਸਾਈ ਦਾ ਮੁੱਦਾ ਹੈ ਤੇ ਨਾ ਹੀ ਕਿਸੇ ਪੋਲੀਟੀਕਲ ਇੱਕ ਪੋਲੀਟੀਕਲ ਪਾਰਟੀ ਦਾ ਮੁੱਦਾ ਹੈ। ਇਹ ਰਾਜਨੀਤਿਕ ਪਾਰਟੀਆਂ ਤੋਂ ਤੇ ਧਰਮਾਂ ਤੋਂ ਉੱਪਰ ਉੱਠ ਕੇ ਕਰਨ ਵਾਲਾ ਕੰਮ ਹੈ। ਇਨਸਾਨੀਅਤ ਦੇ ਨਾਤੇ ਔਰ ਸਾਡੀਆਂ ਨਸਲਾਂ ਤੇ ਫਸਲਾਂ ਨੂੰ ਬਚਾਉਣ ਲਈ ਇਹ ਜ਼ਰੂਰੀ ਕੰਮ ਹੈ। ਨਸਲਾਂ ਦੀ ਗੱਲ ਤਾਂ ਤੁਹਾਡੀ ਸਮਝ 'ਚ ਆ ਹੀ ਗਈ ਹੋਊਗੀ, ਕਿਉਂਕਿ ਅਸੀਂ ਬਿਮਾਰੀਆਂ ਦੇ ਸ਼ਿਕਾਰ ਹੋ ਰਹੇ ਹਾਂ ਔਰ ਸਾਡੇ ਜਿਹੜੇ ਜੰਮਦੇ ਬੱਚੇ ਆ ਉਹ ਮੈਂਟਲੀ ਰਿਟਾਰਡਡ ਪੈਦਾ ਹੋ ਰਹੇ ਆ, ਲੂਲੇ ਲੰਗੜੇ ਪੈਦਾ ਹੋ ਰਹੇ ਆ। ਕਾਲਾ ਪੀਲੀਆ ਤੇ ਕੈਂਸਰ ਦੇ ਕਹਿਰ ਬਾਰੇ ਤਾਂ ਅਸੀਂ ਸਾਰੇ ਜਾਣਦੇ ਹੀ ਹਾਂ। ਉਹਦੇ ਨਾਲ ਨਾਲ ਚਮੜੀ ਦੀਆਂ ਬਿਮਾਰੀਆਂ, ਲਿਵਰ ਸਰੋਸਿਸ ਵਗੈਰਾ, ਇੱਦਾਂ ਦੀਆਂ ਅਨੇਕਾਂ ਹੀ ਬਿਮਾਰੀਆਂ ਜਿਹੜੀਆਂ ਹੈਗੀਆਂ ਉਹ ਸਾਨੂੰ ਪੰਜਾਬੀਆਂ ਨੂੰ ਘੇਰ ਚੁੱਕੀਆਂ। ਸੋ ਪਿਛਲੇ ਚਾਲੀ ਸਾਲਾਂ ਦੇ ਵਿੱਚ ਜੋ ਇਹ ਬੁੱਢੇ ਦਰਿਆ ਨੂੰ ਗੰਦਾ ਕੀਤਾ ਗਿਆ ਔਰ ਅਸੀਂ ਪਿਛਲੇ ਚਾਲੀ ਸਾਲਾਂ ਤੋਂ ਲਗਾਤਾਰ ਇਹ ਜ਼ਹਿਰਾਂ ਪੀਂਦੇ ਆ ਰਹੇ ਹਾਂ। ਮਾਲਵੇ ਦੇ, ਦੱਖਣੀ ਮਾਲਵੇ ਦਾ ਜ਼ਿਆਦਾਤਰ ਹਿੱਸਾ, ਜਿਹਦੇ ਵਿੱਚ ਤਕਰੀਬਨ ਪੰਜ ਛੇ ਜ਼ਿਲ੍ਹੇ ਪੈ ਜਾਂਦੇ ਆ, ਔਰ ਰਾਜਸਥਾਨ ਦੇ ਵੀ ਕਈ ਜ਼ਿਲ੍ਹੇ ਜਿਹੜੇ ਹੈਗੇ ਆ ਇਸ ਪਾਣੀ ਨੂੰ ਪੀਣ ਲਈ ਵਰਤਦੇ ਆ। ਸੋ ਉਹਦੇ ਕਾਰਨ ਜਿਹੜਾ ਹੈਗਾ ਇਹ ਆਪਣੀਆਂ ਨਸਲਾਂ ਨੂੰ ਬਚਾਉਣ ਦੀ ਲੜਾਈ ਤੁਹਾਡੇ ਸਮਝ 'ਚ ਆਉਂਦੀ ਹੋਊਗੀ। ਤੇ ਇਹਦੇ ਵਿੱਚ ਇੱਕ ਗੱਲ ਮੈਂ ਹੋਰ ਐਡ ਕਰ ਦਿਆਂ ਕਿ ਇਸ ਜ਼ਹਿਰੀਲੇ ਪਾਣੀ ਦੇ ਕਾਰਨ ਸਾਡੇ ਨੌਜਵਾਨ ਆ ਜਿਹੜੇ ਉਹ ਬੱਚੇ ਪੈਦਾ ਕਰਨ ਦੀ ਸਮਰੱਥਾ ਗਵਾ ਰਹੇ ਆ। ਸਾਡੀਆਂ ਨੌਜਵਾਨ ਮੁਟਿਆਰਾਂ ਜਿਹੜੀਆਂ ਹੈਗੀਆਂ, ਲੜਕੀਆਂ ਹੈਗੀਆਂ, ਉਹ ਜਿਹੜਾ ਹੈਗਾ ਬਾਂਝਪਨ ਦਾ ਸ਼ਿਕਾਰ ਹੋ ਰਹੀਆਂ। ਸੋ ਇਸ ਕਰਕੇ ਨਸਲਾਂ ਦੀ ਇੱਕ ਗੱਲ ਜਿਹੜੀ ਇਹ ਦੱਸੀ ਗਈ। ਔਰ ਫਸਲਾਂ ਦੀ ਗੱਲ ਕਿਸ ਤਰ੍ਹਾਂ ਇਹਦੇ ਨਾਲ ਐਡ ਹੋਈ ਹੈ ਕਿ ਜਿਹੜਾ ਸਰਕਾਰ ਵੱਲੋਂ ਜੋ ਚਾਰ ਨਵੰਬਰ ਨੂੰ ਅਸੀਂ ਐਨ ਜੀ ਟੀ ਦੇ ਵਿੱਚ ਹੀਅਰਿੰਗ 'ਚ ਪੇਸ਼ ਹੋਏ, ਸਾਡੀ ਟੀਮ ਪੇਸ਼ ਹੋਈ, ਸੋ ਉੱਥੇ ਪਤਾ ਲੱਗਿਆ ਕਿ ਡਾਈਂਗ ਇੰਡਸਟਰੀ ਨੇ ਇੱਕ ਪ੍ਰਪੋਜ਼ਲ ਪੇਸ਼ ਕੀਤੀ ਹੈ ਕਿ ਸਰਕਾਰ ਇਸ ਪ੍ਰਪੋਜ਼ਲ ਨੂੰ ਲਾਗੂ ਕਰਨ ਜਾ ਰਹੀ ਹੈ ਔਰ ਕਈ ਮੀਟਿੰਗਾਂ ਦੇ ਵਿੱਚ ਇਸ ਪ੍ਰਪੋਜ਼ਲ ਦਾ ਜ਼ਿਕਰ ਵੀ ਹੋ ਚੁੱਕਿਆ ਹੈ ਕਿ ਇੱਕ ਲੋਅਰ ਬੁੱਢਾ ਦਰਿਆ ਨੂੰ ਪੁਨਰ ਸੁਰਜੀਤ ਕਰਕੇ ਸਰਕਾਰ ਇਹ ਕਾਲਾ ਪਾਣੀ ਜਿਹੜਾ ਕਿ ਖੇਤੀ ਦੀ ਵਰਤੋਂ ਦੇ ਯੋਗ ਹੀ ਨਹੀਂ ਹੈਗਾ। ਪਿਛਲੇ ਸਾਲ ਉੱਥੇ ਹੜ੍ਹ ਆਏ ਸੀਗੇ, ਤੇ ਇਹ ਜਿਹੜਾ ਬੁੱਢੇ ਨਾਲੇ ਦਾ ਪਾਣੀ ਜਿਹੜਾ ਓਵਰਫਲੋ ਹੋ ਕੇ ਖੇਤਾਂ ਦੇ ਵਿੱਚ ਚਲਾ ਗਿਆ ਸੀ ਤੇ ਅੱਠ ਘੰਟਿਆਂ ਦੇ ਵਿੱਚ ਵਿੱਚ ਜਿਹੜੀ ਉਹ ਸਾਰੀਆਂ ਫਸਲਾਂ ਬਰਬਾਦ ਹੋ ਗਈਆਂ ਸੀ। ਸੋ ਇਸ ਕਰਕੇ ਖੇਤੀ ਲਈ ਵਰਤਣ ਯੋਗ ਬਿਲਕੁਲ ਨਹੀਂ ਹੈ ਪਾਣੀ, ਪੀਣ ਯੋਗ ਲਈ ਨਹੀਂ ਗਾ, ਨਹਾਉਣ ਯੋਗ ਵੀ ਨਹੀਂ ਹੈ ਔਰ ਕਿਸੇ ਵੀ ਕੰਮ ਦੇ ਯੋਗ ਨਹੀਂ ਹੈਗਾ। ਇਸ ਕਰਕੇ ਜਿਹੜਾ ਹੈਗਾ ਇਹ ਇਹ ਜਿਹੜਾ ਬੁੱਢੇ ਦਰਿਆ ਦੇ ਰਾਹੀਂ ਲੋਅਰ ਬੁੱਢਾ ਦਰਿਆ ਜਿਹੜਾ ਉਹਨੂੰ ਪੁਨਰ ਸੁਰਜੀਤ ਕਰਕੇ ਇਹਨੂੰ ਧਰਮਕੋਟ ਤੱਕ ਲਿਆਉਣ ਦੀ ਜਿਹੜੀ ਵਿਉਂਤ ਹੈ ਉਹ ਸਰਕਾਰ ਐਨ ਜੀ ਟੀ ਦੇ ਵਿੱਚ ਪੇਸ਼ ਕਰ ਚੁੱਕੀ ਹੈ। ਇਹ ਖੇਤਾਂ ਨੂੰ ਪਾਣੀ ਜਿਹੜਾ ਲਾਇਆ ਜਾਣਾ ਹੈ ਤੇ ਖੇਤਾਂ ਦੇ ਵਿੱਚ ਦੇ ਰਾਹੀਂ ਸਾਡੀਆਂ ਫਸਲਾਂ ਦੇ ਰਾਹੀਂ ਵੀ ਸਾਨੂੰ ਹੋਰ ਬਿਮਾਰੀਆਂ, ਪਹਿਲਾਂ ਹੀ ਸਾਡੀਆਂ ਫਸਲਾਂ ਜਿਹੜੀਆਂ ਉਹ ਕੰਟੈਮ ਕੰਟੈਮੀਨੇਟ ਹੋ ਚੁੱਕੀਆਂ ਰਸਾਇਣਿਕ ਖਾਦਾਂ ਦੇ ਨਾਲ, ਤੇ ਉਹਨੂੰ ਹੋਰ ਜ਼ਿਆਦਾ ਜ਼ਹਿਰੀਲਾ ਬਣਾਉਣ ਲਈ ਦੀ ਜਿਹੜੀ ਕੋਸ਼ਿਸ਼ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ, ਤਾਂ ਇਹਦੇ ਨਾਲ ਹੋਰ ਵੀ ਜਿਹੜਾ ਹੈਗਾ ਕੈਂਸਰ ਵਗੈਰਾ ਦੀਆਂ ਬਿਮਾਰੀਆਂ ਹੋਰ ਵੀ ਜ਼ਿਆਦਾ ਹੋਣ ਦੀ ਸੰਭਾਵਨਾ ਹੈਗੀ ਹੈ। ਸੋ ਫਸਲਾਂ ਦੀ ਗੱਲ ਵੀ ਜਿਹੜੀ ਹੈਗੀ ਹੈ ਉਹ ਆ ਚੁੱਕੀ ਹੈ। ਔਰ ਤੀਸਰੀ ਗੱਲ ਹੈ ਕਿ ਸਾਡੀ ਅਣਖ ਤੇ ਵੀ ਗੱਲ ਆ ਚੁੱਕੀ ਹੈ, ਕਿਉਂਕਿ ਬੀਤੇ ਕੱਲ੍ਹ ਜਿਹੜਾ ਡਾਈਂਗ ਇੰਡਸਟਰੀ ਵੱਲੋਂ ਇੱਕ ਪ੍ਰੈਸ ਕਾਨਫਰੰਸ ਕਰਕੇ ਇਹ ਜਿਹੜਾ ਧਮਕੀ ਦਿੱਤੀ ਗਈ ਹੈ ਸਾਡੇ ਸਮੁੱਚੇ ਪੰਜਾਬੀਆਂ ਨੂੰ ਕਿ ਜੇਕਰ ਤੁਸੀਂ ਬੰਨ੍ਹ ਮਾਰਨ ਲਈ ਆਓਗੇ ਤਾਂ ਜਿਹੜਾ ਅਸੀਂ ਇੱਕ ਲੱਖ ਲੋਕਾਂ ਦੇ ਨਾਲ ਤੁਹਾਡਾ ਸਾਹਮਣਾ ਕਰਾਂਗੇ। ਸੋ ਇੱਥੇ ਮੈਂ ਇੱਕ ਗੱਲ ਇਹ ਦੱਸ ਦਿਆਂ ਕਿ ਵੀ ਇਹ ਬੰਨ੍ਹ ਮਾਰਨਾ ਕਿਸੇ ਵੀ ਤਰ੍ਹਾਂ ਜਿਹੜਾ ਗੈਰ ਕਾਨੂੰਨੀ ਨਹੀਂ ਗਾ, ਕਿਉਂਕਿ Central Pollution Control Board, Punjab Pollution Control Board ਪਹਿਲਾਂ ਹੀ ਇਹਦੇ ਬਾਰੇ ਜਿਹੜਾ ਹੈਗਾ ਆਰਡਰ ਜਾਰੀ ਕਰ ਚੁੱਕਿਆ ਕਿ ਵੀ ਭਾਈ ਇਹਨੂੰ ਬੰਦ ਕੀਤਾ ਜਾਵੇ। ਉਹ ਉਹ ਉਹਨਾਂ ਆਰਡਰਾਂ ਦੀ ਡੇਟ ਐਕਸਪਾਇਰ ਹੋਇਆਂ ਨੂੰ ਵੀ ਲਗਭਗ ਤਿੰਨ ਮਹੀਨੇ ਹੋ ਚੱਲੇ ਆ। ਸੋ ਤਿੰਨ ਮਹੀਨਿਆਂ ਦੇ ਵਿੱਚ ਜਿਹੜਾ ਹੈਗਾ ਸਰਕਾਰ ਇਹਨੂੰ ਬੰਦ ਨਹੀਂ ਕਰਵਾ ਸਕੀ। ਅਸੀਂ ਜਿਹੜਾ ਪਿੱਛੇ ਬੰਨ੍ਹ ਮਾਰਨ ਦਾ ਐਲਾਨ ਕੀਤਾ ਸੀ ਪੰਦਰਾਂ ਸਤੰਬਰ ਨੂੰ, ਉਹਨੂੰ ਇੱਕ ਨਵੰਬਰ ਤੇ ਇਸੇ ਕਰਕੇ ਲੈ ਕੇ ਆਏ ਸੀ ਕਿਉਂਕਿ ਉਦੋਂ ਉਹ ਆਰਡਰ ਜਾਰੀ ਹੋ ਚੁੱਕੇ ਸੀ ਔਰ ਅਸੀਂ ਨਹੀਂ ਚਾਹੁੰਦੇ ਸੀਗੇ ਕਿ ਸਰਕਾਰ ਸਾਡੇ ਤੇ ਇਲਜ਼ਾਮ ਲਾਵੇ ਕਿ ਵੀ ਇਹ ਤਾਂ ਅਸੀਂ ਬੰਦ ਕਰ ਹੀ ਦੇਣਾ ਸੀਗਾ, ਇਹ ਤਾਂ ਐਵੇਂ ਕਾਲੇ ਪਾਣੀ ਦੇ ਮੋਰਚੇ ਦੇ ਆਗੂਆਂ ਨੇ ਸ਼ੋਹਰਤ ਖੱਟਣ ਦੀ ਖਾਤਰ ਜਿਹੜਾ ਹੈਗਾ ਉਹ ਇਹ ਸਾਰਾ ਡਰਾਮਾ ਕੀਤਾ। ਸੋ ਅਸੀਂ ਸਰਕਾਰ ਨੂੰ ਤਕਰੀਬਨ ਤਕਰੀਬਨ ਦੋ ਮਹੀਨੇ ਦਾ ਟਾਈਮ ਹੋਰ ਦੇ ਦਿੱਤਾ ਕਿ ਤੁਸੀਂ ਕਰੋ ਭਾਈ, ਪਰ ਇਹਨਾਂ ਦੋ ਮਹੀਨਿਆਂ ਦੇ ਵਿੱਚ ਇਹਨਾਂ ਨੇ ਸੇਰ ਚੋਂ ਪੂਣੀ ਨਹੀਂ ਕੱਤੀ। ਉਲਟਾ ਸਗੋਂ ਦੀ ਡਾਈਂਗ ਐਸੋਸੀਏਸ਼ਨ ਦੇ ਨਾਲ ਖੜ੍ਹ ਕੇ ਜਿਹੜਾ ਹੈਗਾ ਕਾਲੇ ਪਾਣੀ ਦੇ ਮੋਰਚੇ ਦੇ ਆਗੂਆਂ ਨੂੰ ਬਦਨਾਮ ਕਰਨ ਜਾਂ ਬਲੈਕਮੇਲ ਵਰਗੇ ਜਿਹੜੇ ਦੋਸ਼ ਲਾਉਣ ਦੀ ਗੱਲ ਕੀਤੀ ਜਾ ਰਹੀ ਹੈ। ਸੋ ਅਣਖਾਂ ਤੇ ਗੱਲ ਆ ਚੁੱਕੀ ਹੈ, ਕਿਉਂਕਿ ਜੇਕਰ ਅਸੀਂ ਤਿੰਨ ਦਸੰਬਰ ਨੂੰ ਘਰਾਂ ਦੇ ਵਿੱਚੋਂ ਨਾ ਨਿਕਲੇ ਤਾਂ ਭੁੱਲ ਜਿਓ ਪੰਜਾਬੀਓ ਕਿ ਵੀ ਤੁਸੀਂ ਜ਼ਿੰਦਗੀ ਦੇ ਵਿੱਚ ਫੇਰ ਕਦੇ ਬਹਾਦਰ ਕੌਮ ਅਖਵਾਓਗੇ, ਕਿਉਂਕਿ ਇਹ ਤੁਹਾਡੀ ਬਹਾਦਰੀ ਦਾ ਟੈਸਟ ਹੈ ਇੱਕ ਤਰ੍ਹਾਂ ਦੇ ਨਾਲ। ਕੀ ਅਸੀਂ ਆਪਦੇ ਪਾਣੀਆਂ ਦੀ ਖਾਤਰ ਆਵਾਜ਼ ਵੀ ਨਹੀਂ ਬੁਲੰਦ ਕਰ ਸਕਦੇ? ਕੀ ਸਰਕਾਰ ਸਾਨੂੰ ਜਿਹੜਾ ਹੈਗਾ ਇੰਨਾ ਪੈਰਾਲਾਈਜ਼ ਕਰਨਾ ਚਾਹੁੰਦੀ ਹੈ, ਹਰ ਤਰ੍ਹਾਂ ਨਾਲ ਸਾਨੂੰ ਜਿਹੜਾ ਹੈਗਾ ਸਪਰੈਸ ਕਰਨਾ ਚਾਹੁੰਦੀ ਹੈ ਕਿ ਅਸੀਂ ਬੋਲ ਵੀ ਨਾ ਸਕੀਏ? ਸੋ ਜੇਕਰ ਤੁਸੀਂ ਆਪਦੇ ਪਾਣੀਆਂ ਨੂੰ ਬਚਾਉਣ ਲਈ ਨਾ ਨਿਕਲੇ ਤਾਂ ਇਹ ਗੱਲ ਅਣਖਾਂ ਤੇ ਆਈ ਹੋਈ ਹੈ, ਤਾਂ ਸਾਡੇ ਤੇ ਇੱਕ ਬਹੁਤ ਵੱਡਾ ਧੱਬਾ ਲੱਗੇਗਾ, ਜਿਹੜਾ ਕਿ ਭਵਿੱਖ ਦੇ ਵਿੱਚ ਸਾਡੀ ਪੰਜਾਬੀਅਤ ਲਈ ਇੱਕ ਬੜੀ ਸ਼ਰਮਨਾਕ ਗੱਲ ਹੋਊ।
ਸੋ ਇਸ ਕਰਕੇ ਤੁਹਾਡਾ ਆਉਣਾ ਬੜਾ ਜ਼ਰੂਰੀ ਹੈ। ਔਰ ਜ਼ਰੂਰੀ ਨਿਰਦੇਸ਼ ਮੈਂ ਜਿਹੜੇ ਤੁਹਾਨੂੰ ਦੱਸ ਰਿਹਾ ਸੀਗਾ ਕਿ ਇੱਕ ਤਾਂ ਤੁਸੀਂ ਆਪੋ ਆਪਣੇ ਸਾਧਨਾਂ ਤੇ ਆਉਣਾ ਹੈ, ਦੂਸਰੀ ਗੱਲ ਹੈ ਵੀ ਕਿਸੇ ਤਰ੍ਹਾਂ ਦਾ ਹੁੜਦੰਗ ਨਹੀਂ ਕਰਨਾ, ਕਿਉਂਕਿ ਉਹ ਚਾਹੁੰਦੇ ਆ, ਇਹਨਾਂ ਨੇ ਮਾਹੌਲ ਬਣਾਇਆ, ਇਸ ਤਰ੍ਹਾਂ ਦੇ ਬਿਆਨ ਹੈ ਜਿਹੜੇ ਸਰਕਾਰ ਖੁਦ ਦਵਾ ਰਹੀ ਹੈ ਉਹਨਾਂ ਦੇ ਡਾਈਂਗ ਐਸੋਸੀਏਸ਼ਨ ਦੇ ਜਿਹੜੇ ਉਹ ਕੱਲ੍ਹ ਬੋਲਦੇ ਪਏ ਸੀਗੇ ਪਦ ਅਧਿਕਾਰੀ। ਸੋ ਇਸ ਤਰ੍ਹਾਂ ਦੇ ਬਿਆਨ ਦਵਾ ਕੇ ਮਾਹੌਲ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਸਾਡੇ ਸਾਨੂੰ ਜਿਹੜਾ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਕਿ ਮਾਹੌਲ ਖਰਾਬ ਹੋਣ ਦਾ ਡਰ ਦਿਖਾ ਕੇ ਸਾਡੀਆਂ ਗ੍ਰਿਫਤਾਰੀਆਂ ਪਾਈਆਂ ਜਾ ਸਕਣ। ਸਾਨੂੰ ਗ੍ਰਿਫਤਾਰੀਆਂ ਦਾ ਕੋਈ ਡਰ ਨਹੀਂ, ਪਰ ਜੇਕਰ ਅਸੀਂ ਤਿੰਨ ਦਸੰਬਰ ਤੋਂ ਪਹਿਲਾਂ ਗ੍ਰਿਫਤਾਰ ਹੁੰਦੇ ਹਾਂ ਤਾਂ ਉਹਦੇ ਨਾਲ ਥੋੜ੍ਹਾ ਮੋਰਚੇ 'ਤੇ ਪ੍ਰਭਾਵ ਪੈਣ ਦਾ ਜ਼ਰੂਰ ਡਰ ਹੈਗਾ, ਪਰ ਫਿਰ ਵੀ ਮੋਰਚੇ ਵੱਲੋਂ ਇੱਕ ਜਿਹੜੀ ਆਪਣੀ ਸੈਕਿੰਡ ਟੀਮ ਬਣਾ ਦਿੱਤੀ ਗਈ ਹੈ। ਜੇਕਰ ਮੇਰੀ ਗ੍ਰਿਫਤਾਰੀ ਹੋ ਜਾਂਦੀ ਹੈ ਤਾਂ ਮੋਗੇ ਜ਼ਿਲ੍ਹੇ ਦੇ ਲੋਕਾਂ ਨੂੰ ਅਪੀਲ ਹੈਗੀ ਹੈ ਕਿ ਵੀ ਤੁਸੀਂ ਹਰਭਜਨ ਸਿੰਘ ਬਹੋਨਾ ਅਤੇ ਹਰਜਿੰਦਰ ਸਿੰਘ ਘੋਲੀਆ, ਉਹਨਾਂ ਦਾ ਮੈਂ ਥੱਲੇ ਨੀਚੇ ਕਮੈਂਟ ਬਾਕਸ ਦੇ ਵਿੱਚ ਫੋਨ ਨੰਬਰ ਵੀ ਸ਼ੇਅਰ ਕਰ ਦਿਆਂਗਾ, ਤੁਸੀਂ ਇਹਨਾਂ ਦੇ ਨਾਲ ਸੰਪਰਕ ਰੱਖਣਾ, ਉੱਥੇ ਪਹੁੰਚਣਾ ਹਰ ਹਾਲਤ ਦੇ ਵਿੱਚ। ਜੇਕਰ ਗ੍ਰਿਫਤਾਰੀ ਦੀਆਂ ਖਬਰਾਂ ਆ ਜਾਂਦੀਆਂ ਤਾਂ ਬਿਲਕੁਲ ਵੀ ਹੌਸਲਾ ਨਹੀਂ ਢਾਉਣਾ ਤੁਸੀਂ। ਤੁਸੀਂ ਇਹ ਨਹੀਂ ਸੋਚਣਾ ਕਿ ਉਹ ਤਾਂ ਗ੍ਰਿਫਤਾਰ ਹੋ ਗਏ, ਸਾਡੀ ਅਗਵਾਈ ਕੌਣ ਕਰੇਗਾ। ਤੁਹਾਡੀ ਅਗਵਾਈ ਲਈ ਉੱਥੇ ਸਾਡੀ ਇੱਕ ਪੂਰੀ ਟੀਮ, ਸਾਡਾ ਅਲਟਰਨੇਟਿਵ ਹੈ ਜਿਹੜਾ ਉੱਥੇ ਮੌਜੂਦ ਹੋਊਗਾ। ਸੋ ਉਹ ਤੁਹਾਡੀ ਅਗਵਾਈ ਕਰਕੇ ਲਿਜਾਣਗੇ ਅਤੇ ਇਹ ਜਿਹੜਾ ਸਾਰਾ ਕੰਮ ਉੱਥੇ ਆਪਣੀ ਅਗਵਾਈ ਦੇ ਵਿੱਚ ਆਪ ਕਰਵਾਉਣਗੇ। ਸੋ ਇਸ ਕਰਕੇ ਤੁਸੀਂ ਸਾਰਿਆਂ ਨੇ ਪਹੁੰਚਣਾ ਜ਼ਰੂਰ ਹੈ। ਔਰ ਅਗਲੀ ਗੱਲ ਹੈਗੀ ਹੈ ਕਿ ਜੇਕਰ ਤੁਹਾਨੂੰ ਕਿਤੇ ਵੀ ਰੋਕ ਲਿਆ ਜਾਂਦਾ ਹੈ ਤਾਂ ਉਸੇ ਜਗ੍ਹਾ 'ਤੇ ਰੁਕ ਰੁਕ ਕੇ ਪਹਿਲੀ ਗੱਲ ਤਾਂ ਕੋਸ਼ਿਸ਼ ਕਰਨੀ ਹੈ ਕਿ ਤੁਸੀਂ ਅੱਗੇ ਵਧੋ। ਜੇਕਰ ਤੁਹਾਨੂੰ ਅੱਗੇ ਵਧਣ ਨਹੀਂ ਦਿੱਤਾ ਜਾਂਦਾ ਤਾਂ ਉਹ ਜਗ੍ਹਾ 'ਤੇ ਖੜ੍ਹ ਕੇ ਆਪਣਾ ਰੋਸ ਦਰਜ ਕਰਾਉਣਾ ਹੈ। ਜੇਕਰ ਤੁਸੀਂ ਕਾਫੀ ਗਿਣਤੀ ਦੇ ਵਿੱਚੋਂ ਤਾਂ ਫਿਰ ਭਾਵੇਂ ਦੀ ਸੜਕ ਵੀ ਥੋੜ੍ਹੀ ਦੇਰ ਲਈ ਜਾਮ ਜ਼ਰੂਰ ਕਰੋ ਅਤੇ ਉਹਦੀਆਂ ਵੀਡੀਓਜ਼ ਬਣਾਓ, ਆਪਣੇ ਸੋਸ਼ਲ ਮੀਡੀਆ 'ਤੇ ਸ਼ੇਅਰ ਕਰੋ ਅਤੇ ਨਾਲ ਹੀ ਪ੍ਰੈਸ ਨੂੰ ਭੇਜੋ ਅਤੇ ਸਾਡੇ ਮੋਰਚੇ ਦੇ ਆਗੂਆਂ ਨੂੰ ਵੀ ਭੇਜੋ ਤਾਂ ਕਿ ਉਹ ਸਾਡੇ ਤੱਕ ਪਹੁੰਚੇ ਅਤੇ ਅਸੀਂ ਉਹਨਾਂ ਨੂੰ ਸੋਸ਼ਲ ਮੀਡੀਆ, ਆਪਣੇ ਸੋਸ਼ਲ ਮੀਡੀਆ ਪਲੇਟਫਾਰਮਾਂ 'ਤੇ ਵੀ ਸਾਂਝਾ ਕਰ ਸਕੀਏ। ਸੋ ਜਿੰਨੇ ਵੀ ਲੋਕ ਆਉਣ ਆਪਣੀਆਂ ਗੱਡੀਆਂ ਦੇ ਵਿੱਚ, ਉਹ ਇੱਕ ਇੱਕ ਸੀਮਿੰਟ ਦੀ ਬੋਰੀ ਜ਼ਰੂਰ ਲੈ ਕੇ ਆਉਣ ਆਪਣੇ ਭਵਿੱਖ ਨੂੰ ਪਲਸਤਰ ਕਰਨ ਵਾਸਤੇ ਅਤੇ ਸੋਹਣਾ ਬਣਾਉਣ ਵਾਸਤੇ, ਕਿਉਂਕਿ ਅਸੀਂ ਉਹ ਸੀਮਿੰਟ ਦੀਆਂ ਬੋਰੀਆਂ ਦੇ ਨਾਲ ਉਹਨੂੰ ਪੱਕਾ ਜਾਮ ਕਰ ਦੇਣਾ ਚਾਹੁੰਦੇ ਹਾਂ ਤਾਂ ਕਿ ਉਹ ਜੇਕਰ ਇਹ ਸਰਕਾਰ ਖੋਲ੍ਹੇ, ਕਿਉਂਕਿ ਸਰਕਾਰਾਂ ਮੂਹਰੇ ਜ਼ੋਰ ਤਾਂ ਕੋਈ ਨਹੀਂ ਖੋਲ੍ਹ ਸਕਦੇ ਆ, ਪਰ ਅਸੀਂ ਆਪਣੇ ਵੱਲੋਂ ਪੱਕਾ ਕੰਮ ਕਰਕੇ ਆਉਣਾ ਹੈ। ਔਰ ਜੇਕਰ ਸਰਕਾਰ ਉਹਨੂੰ ਖੋਲ੍ਹਦੀ ਹੈ ਤਾਂ ਪਿਛਲੀਆਂ ਸਰਕਾਰਾਂ ਦਾ ਜਿਹੜਾ ਨਲਾਇਕੀਆਂ ਹੈਗੀਆਂ ਉਹ ਵੀ ਇਹਨਾਂ ਦੇ ਮੱਥੇ ਮੜ੍ਹੀਆਂ ਜਾਣਗੀਆਂ ਔਰ ਉਸ ਤੋਂ ਬਾਅਦ ਇਹੀ ਸਰਕਾਰ ਜਿਹੜੀਆਂ ਕੈਂਸਰ ਜਾਂ ਹੋਰ ਬਿਮਾਰੀਆਂ ਦੇ ਕਾਰਨ ਮੌਤਾਂ ਹੋ ਰਹੀਆਂ ਉਹਦੀਆਂ, ਤੇ ਜਿਹੜੀਆਂ ਸਾਡੇ ਪੰਜਾਬ ਦੀਆਂ ਨਸਲਾਂ ਦਾ ਘਾਣ ਹੋ ਰਿਹਾ, ਫਸਲਾਂ ਦਾ ਘਾਣ ਹੋ ਰਿਹਾ, ਉਹਦੀਆਂ ਉਹਦੀ ਜ਼ਿੰਮੇਵਾਰ ਜਿਹੜੀ ਇਹ ਸਰਕਾਰ ਹੋਏਗੀ। ਸੋ ਤੁਸੀਂ ਆਪੋ ਆਪਣੀ ਗੱਡੀ ਦੇ ਵਿੱਚ ਇੱਕ ਇੱਕ ਸੀਮੈਂਟ ਦੀ ਬੋਰੀ ਜ਼ਰੂਰ ਰੱਖ ਕੇ ਲੈ ਕੇ ਆਉਣੀ ਹੈ। ਜੇ ਉਹ ਨਾ ਕੰਮ ਆਈ ਤਾਂ ਕੋਈ ਨਹੀਂ, ਵਾਪਸ ਆ ਜਾਏਗੀ ਤੇ ਤੁਹਾਡੇ ਕਿਸੇ ਕੰਮ ਆ ਜਾਏਗੀ, ਪਰ ਤੁਸੀਂ ਆਪਣੇ ਵੱਲੋਂ ਇੱਕ ਸੀਮੈਂਟ ਦੀ ਬੋਰੀ ਜਾਂ ਇੱਕ ਬਜਰੀ ਦੀ ਬੋਰੀ ਜਾਂ ਫਿਰ ਜਿਹੜਾ ਹੈਗਾ ਮਿੱਟੀ ਦੀ ਬੋਰੀ, ਕੁਛ ਨਾ ਕੁਛ ਜ਼ਰੂਰ ਲੈ ਕੇ ਆਉਣਾ ਔਰ ਪ੍ਰੈਫਰੈਂਸ ਰੱਖਿਓ ਕਿ ਸੀਮੈਂਟ ਲੈ ਕੇ ਆਂਦਾ ਜਾਵੇ। ਸੋ ਇਸ ਕਰਕੇ ਤੁਸੀਂ ਪਹੁੰਚਣਾ, ਹਰ ਹਾਲਤ ਦੇ ਵਿੱਚ ਪਹੁੰਚਣਾ। ਔਰ ਇੱਕ ਖਾਸ ਮੋਗੇ ਜ਼ਿਲ੍ਹੇ ਦੇ ਉਹਨਾਂ ਲੋਕਾਂ ਲਈ ਜਿਹੜੀ ਹੈਗੀ ਹੈ ਸੂਚਨਾ ਹੈ। ਪਹਿਲੀ ਗੱਲ ਤਾਂ ਇਹ ਹੈ ਕਿ ਮੋਗੇ ਜ਼ਿਲ੍ਹੇ ਦੀਆਂ ਟੀਮਾਂ ਨੂੰ ਬੇਨਤੀ ਹੈ ਕਿ ਉਹ ਇਕੱਠੇ ਹੋ ਕੇ ਤੁਰਨ। ਇੱਥੋਂ ਸਾਢੇ ਦਸ ਵਜੇ ਬੁੱਗੀਪੁਰਾ ਚੌਂਕ ਤੋਂ ਤੁਰਨ ਦਾ ਪ੍ਰੋਗਰਾਮ ਹੈ। ਸੋ ਜਿੰਨੀਆਂ ਵੀ ਗੱਡੀਆਂ ਲੈ ਕੇ ਆਓ ਤੁਸੀਂ, ਉਹ ਬੁੱਗੀਪੁਰੇ ਚੌਂਕ ਦੇ ਵਿੱਚ ਅਸੈਂਬਲ ਕਰ ਲਿਓ ਔਰ ਤੁਹਾਡੇ ਨਾਲ ਇੱਕ ਬੱਸ ਹੋਏਗੀ ਜੋ ਕਿ ਮੋਰਚੇ ਵੱਲੋਂ ਪ੍ਰੋਵਾਈਡ ਕਰਵਾਈ ਜਾਏਗੀ, ਉਹ ਵੀ ਕਿਸੇ ਵੱਲੋਂ ਸੇਵਾ ਕੀਤੀ ਗਈ ਹੈ। ਉਹ ਬੱਸ ਹੈ ਜਿਹੜੀ ਸਾਢੇ ਦਸ ਵਜੇ ਬੁੱਗੀਪੁਰਾ ਚੌਂਕ ਤੋਂ ਚੱਲੇਗੀ। ਸੋ ਮੋਗੇ ਜ਼ਿਲ੍ਹੇ ਦੇ ਲੋਕਾਂ ਲਈ ਖਾਸ ਅਪੀਲ ਹੈਗੀ ਹੈ ਕਿ ਤੁਹਾਡੀ ਅਗਵਾਈ ਲਈ ਹਰਭਜਨ ਸਿੰਘ ਬੋਹਨਾ ਤੇ ਹਰਜਿੰਦਰ ਸਿੰਘ ਘੋਲੀਆ ਮੌਜੂਦ ਹੋਣਗੇ ਉੱਥੇ, ਤੇ ਤੁਸੀਂ ਇਹਨਾਂ ਦੀ ਅਗਵਾਈ ਦੇ ਵਿੱਚ ਉੱਥੇ ਇਕੱਠੇ ਹੋ ਕੇ ਪਹੁੰਚੋ ਤਾਂ ਬਹੁਤ ਹੀ ਸੋਹਣਾ ਲੱਗੇਗਾ। ਫਿਰ ਇੱਕ ਬੈਨਰ ਤੁਹਾਡੀ ਅਗਵਾਈ ਕਰੇਗਾ ਤੇ ਤੁਸੀਂ ਉਸ ਬੈਨਰ ਦੀ ਅਗਵਾਈ ਦੇ ਵਿੱਚ ਨਾਅਰੇ ਮਾਰਦੇ ਹੋਏ ਉੱਥੇ ਸ਼ਮੂਲੀਅਤ ਕਰੋਗੇ ਤਾਂ ਬਹੁਤ ਹੀ ਸੋਹਣਾ ਲੱਗਦਾ ਹੈ ਇਸ ਤਰ੍ਹਾਂ। ਸੋ ਮੇਰੀ ਅਪੀਲ ਹੈ ਖਾਸ ਤੌਰ ਤੇ ਸੰਸਥਾਵਾਂ ਨੂੰ, ਆਮ ਲੋਕਾਂ ਨੂੰ, ਜਥੇਬੰਦੀਆਂ ਨੂੰ ਕਿ ਅਸੀਂ ਜਿਹੜੇ ਕੰਮਾਂ ਲਈ ਨਿਕਲੇ ਹੋਏ ਹਾਂ, ਤੁਸੀਂ ਜਿਹੜੇ ਕੰਮ ਕਰਦੇ ਹੋ ਉਹਨਾਂ ਦੇ ਵਿੱਚ ਜਿਹੜਾ ਹੈਗਾ ਜ਼ਿੰਦਗੀ ਅਹਿਮ ਹੈ। ਤੁਸੀਂ ਕਿਸੇ ਦੀ ਜ਼ਿੰਦਗੀ ਬਚਾਉਣ ਲਈ ਕੰਮ ਕਰਦੇ ਹੋ, ਚਾਹੇ ਕਿਸੇ ਵੀ ਰੂਪ ਦੇ ਵਿੱਚ ਕੰਮ ਕਰਦੇ ਹੋ, ਚਾਹੇ ਤੁਸੀਂ ਖੂਨਦਾਨ ਕਰਦੇ ਹੋ, ਚਾਹੇ ਕਿਸੇ ਨੂੰ ਰਾਸ਼ਨ ਦੀ ਸੇਵਾ ਕਰਦੇ ਹੋ, ਚਾਹੇ ਕਿਸੇ ਦੀ ਮੈਡੀਕਲ ਦੇ ਵਿੱਚ ਸੇਵਾ ਕਰਦੇ ਹੋ, ਸੋ ਕਿਸੇ ਨੂੰ ਕੋਈ ਕਿਸੇ ਵੀ ਤਰ੍ਹਾਂ ਦੀ ਕੋਈ, ਚਾਹੇ ਕਿਸੇ ਨੂੰ ਟਰਾਈਸਾਈਕਲ ਲੈ ਕੇ ਦੇ ਰਹੇ ਹੋ, ਕੋਈ ਵੀ ਸਹਾਇਤਾ ਕਰ ਰਹੇ ਹੋ, ਉਹਦੀ ਮਾਇਕ ਸਹਾਇਤਾ ਕਰ ਰਹੇ ਹੋ, ਸੋ ਉਹਦੀ ਜ਼ਿੰਦਗੀ ਬਚਾਉਣ ਲਈ ਕੰਮ ਕਰ ਰਹੇ ਹੋ। ਸੋ ਇਹ ਜ਼ਿੰਦਗੀ ਬਚਾਉਣ ਦਾ ਸਭ ਤੋਂ ਵਧੀਆ ਤਰੀਕਾ, ਤੁਹਾਡੇ ਤੇ ਵੀ ਬਰਡਨ ਘਟਦਾ ਸਮਾਜ ਸੇਵੀ ਸੰਸਥਾਵਾਂ ਤੇ ਵੀ, ਜਥੇਬੰਦੀਆਂ ਤੇ ਵੀ, ਕਿ ਜੇਕਰ ਸਾਡੇ ਸਮਾਜ ਦੇ ਵਿੱਚ ਲੋਕ ਬਿਮਾਰ ਹੀ ਘੱਟ ਹੋਣਗੇ ਤਾਂ ਸਾਡਾ ਜਿਹੜਾ ਉਹ ਉਹ ਜਿਹੜੀ ਸੇਵਾ ਦੇ ਮੌਕੇ ਵੀ ਸਾਡੇ ਘਟਣਗੇ। ਸੋ ਸੇਵਾ ਕਰਨਾ ਸਾਡਾ ਕੋਈ ਉਹ ਨਹੀਂ ਹੈ, ਇਹ ਅਸੀਂ ਆਪਣਾ ਫਰਜ਼ ਸਮਝ ਕੇ ਕਰਦੇ ਹੁੰਦੇ ਹਾਂ। ਸੋ ਸੇਵਾ ਅਸੀਂ ਕੋਈ ਚੌਧਰ ਲਈ ਨਹੀਂ ਕਰਦੇ। ਸੋ ਜੇਕਰ ਸਾਡਾ ਬਰਡਨ ਘਟੇਗਾ ਤਾਂ ਇਹ ਇੱਕ ਬਹੁਤ ਵਧੀਆ ਜਿਹੜਾ ਹੈਗਾ ਸਮਾਜ ਸਿਰਜਣ ਵੱਲ ਨੂੰ ਇੱਕ ਸਾਡਾ ਕਦਮ ਹੋਏਗਾ, ਸਿਹਤਮੰਦ ਸਮਾਜ ਸਿਰਜਣ ਵਾਲੇ ਪਾਸੇ ਨੂੰ ਅਸੀਂ ਜਾਵਾਂਗੇ। ਸੋ ਸਾਰੀਆਂ ਸੰਸਥਾਵਾਂ, ਜਥੇਬੰਦੀਆਂ ਔਰ ਆਮ ਲੋਕਾਂ ਨੂੰ, ਰਾਜਨੀਤਿਕ ਪਾਰਟੀਆਂ ਨੂੰ, ਸਾਰੇ ਧਰਮਾਂ ਦੇ ਲੋਕਾਂ ਨੂੰ ਅਪੀਲ ਹੈ ਕਿ ਤੁਸੀਂ ਤਿੰਨ ਦਸੰਬਰ ਨੂੰ ਲੁਧਿਆਣੇ ਬਾਰਾਂ ਵਜੇ ਵੇਰਕਾ ਮਿਲਕ ਪਲਾਂਟ ਜ਼ਰੂਰ ਪਹੁੰਚੋ। ਆਪਣੀਆਂ ਨਸਲਾਂ ਫਸਲਾਂ ਨੂੰ ਬਚਾਓ ਤੇ ਆਪਣੀਆਂ ਅਣਖਾਂ ਨੂੰ ਜਿਉਂਦਿਆਂ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।